ਸਤਿ ਸ਼੍ਰੀ ਅਕਾਲ ਜੀ, ਮੈਂ MP Singh on air channel 24/7 ਤੇ ਸੈਲਡ ਚੈਨਲ 24/7 ਤੋਂ ਸਭ ਦਰਸ਼ਕਾਂ ਦਾ ਸਵਾਗਤ ਕਰਦਾ। ਸਭ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਅੱਜ ਅਸੀਂ ਆਏ ਹਾਂ ਇੱਕ ਬਹੁਤ ਮਹਾਨ ਹਸਤੀ ਕੋਲ, ਜੋ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹਨ, ਸਰਦਾਰ ਸਤਨਾਮ ਸਿੰਘ ਜੀ ਬਤਰਾ ਸਰਹੰਦ ਤੋਂ। ਇਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਸਟਰਗਲਸ ਕੀਤੀਆਂ ਨੇ, ਬਹੁਤ ਰਾਈਜ਼ ਕੀਤਾ ਹੈ, ਬਹੁਤ ਪਰਮਾਤਮਾ ਦੀ ਅੱਜ ਕਿਰਪਾ ਹੈ। ਵਾਹਿਗੁਰੂ ਸੱਚਾ ਪਾਤਸ਼ਾਹ ਅੱਗੋਂ ਵੀ ਕਿਰਪਾ ਬਣਾਈ ਰੱਖੇ। ਅਸੀਂ ਜਿਹੜੀ ਆਪਣੀ ਡਾਕਟਰਸ ਗਾਈਡ ਸ਼ੁਰੂ ਕਰ ਰਹੇ ਹਾਂ, ਅੱਜ ਸਰਹੰਦ ਪਹਿਲੀ ਇੰਟਰਵਿਊ ਕਰਨ ਜਾ ਰਹੇ ਸੀ, ਤੋ ਅਸੀਂ ਪਹਿਲਾਂ ਸੋਚਿਆ ਕਿ ਇਹਨਾਂ ਤੋਂ ਆਸ਼ੀਰਵਾਦ ਲੈ ਕੇ ਫਿਰ ਅੱਗੋਂ ਅਸੀਂ ਸਟਾਰਟ ਕਰੀਏ। ਸੋ ਅਸੀਂ ਸਭ ਤੋਂ ਪਹਿਲਾਂ ਸਰਦਾਰ ਸਤਨਾਮ ਸਿੰਘ ਜੀ ਬਤਰਾ ਜੀ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮਿਸਿਸ ਸਤਨਾਮ
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਿੰਘ ਜੀ ਬਤਰਾ ਨਾਲ ਬੈਠੇ ਆ, ਤੁਹਾਡਾ ਵੀ ਸਵਾਗਤ ਹੈ ਜੀ। ਤੇ ਅਸੀਂ ਇਹ ਇੱਕ ਗਾਈਡ ਕੱਢ ਰਹੇ ਹਾਂ ਜੀ, ਇਹ ਪਕੜਨਾ ਜੀ। ਇਹ ਅਸੀਂ ਇੱਕ ਗਾਈਡ ਕੱਢ ਰਹੇ ਹਾਂ ਤੇ ਇਸ ਗਾਈਡ ਦਾ ਮਹੂਰਤ ਜੋ ਸਰਹੰਦ ਤੋਂ ਕਰ ਰਹੇ ਹਾਂ, ਉਹ ਸਰਦਾਰ ਸਤਨਾਮ ਸਿੰਘ ਜੀ ਬਤਰਾ ਆਪਣੇ ਕਰ ਕਰਵਾਨਾ ਕਰ ਰਹੇ ਹਾਂ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਸਾਨੂੰ ਇਹ ਸਹਿਯੋਗ ਦੇਣਗੇ। ਬਹੁਤ ਕਿਰਪਾ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੁਝ ਦਰਸ਼ਕਾਂ ਨੂੰ ਕਹਿਣਾ ਚਾਹੋਗੇ?
ਵੀਰ ਜੀ, ਅਸੀਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ, ਜਿਹੜੇ ਤੁਸੀਂ ਸਾਡੇ ਇਸ ਘਰ ਵਿੱਚ ਆ ਕੇ ਸਾਨੂੰ ਤੁਸੀਂ ਦਰਸ਼ਨ ਦਿੱਤੇ ਹਨ। ਅਸੀਂ ਸੈਲੇਡ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪ੍ਰੋਗਰਾਮ ਸ਼ੁਰੂ ਕਰਕੇ ਪਬਲਿਕ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ, ਡਾਕਟਰਾਂ ਨੂੰ ਸਲਾਹ ਲੈਣ ਦੀ ਕੀਤੀ ਹੈ। ਅਸੀਂ ਇਹੀ ਤੁਹਾਨੂੰ ਵਾਰ-ਵਾਰ ਕਹਾਂਗੇ, ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਇਸ ਕੰਮ ਵਿੱਚ ਸਫਲਤਾ ਬਖਸ਼ੇ ਅਤੇ ਰਾਜੀ ਬਾਜੀ ਤੁਸੀਂ ਇਸ ਕੰਮ ਨੂੰ ਸਿਰੇ ਚੜ੍ਹਾਵੋ। ਮਿਹਰਬਾਨੀ।
ਸ਼ੁਕਰੀਆ ਜੀ। ਤੁਸੀਂ ਕੀ ਕਹਿਣਾ ਚਾਹੋ?
ਸਾਰੇ ਬੱਚਿਆਂ ਨੂੰ, ਤੁਹਾਨੂੰ ਵੀਰ ਜੀ ਨੂੰ, ਸਭ ਨੂੰ ਆਸ਼ੀਰਵਾਦ ਜੀ।
ਬੜੀ ਮਿਹਰਬਾਨੀ ਹੈ। ਅਸੀਂ ਜਿਹੜੀ ਗਾਈਡ ਪਬਲਿਸ਼ ਕਰ ਰਹੇ ਹਾਂ, ਇਹਦੇ ਵਿੱਚ ਕਿਹੜਾ ਡਾਕਟਰ ਕਿੱਥੇ ਹੈ ਸਾਰੇ ਪੰਜਾਬ ਦਾ, ਕਿਹੜਾ ਹਸਪੀਟਲ ਕਿੱਥੇ ਹੈ, ਉਹਦੀ ਕੀ ਸਪੈਸ਼ਲਿਟੀ ਹੈ, ਉਹਦੀ ਕੀ ਕੁਆਲੀਫਿਕੇਸ਼ਨ ਹੈ, ਇਹ ਸਾਰਾ ਕੁਝ ਇਸ ਗਾਈਡ ਦੇ ਵਿੱਚ ਦਰਜ ਕੀਤਾ ਜਾਏਗਾ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਜੀ, thank you. ਦਰਸ਼ਕਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ।